ਅਸਲਾਮੁਅਲੈਕੁਮ, ਸਤਿ ਸ਼੍ਰੀ
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ,
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ
ਅਕਾਲ, ਜੀ
ਜੀ
ਆਇਆਂ ਨੂੰ।
ਆਇਆਂ ਨੂੰ ਤੇ Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab.
Chardikla Punjab. ਜੀ ਅੱਜ ਕੀ ਵੇਖਣ ਵਾਲੇ ਆ ਜੀ?
ਅੱਜ ਥੋੜੀ ਡਿਫਰੈਂਟ ਜਿਹੀ ਵੀਡੀਓ ਆ ਆਪਾਂ।
ਬੜੀ ਰਿਕੁਐਸਟ ਆ ਰਹੀ ਸੀ ਵੀਰਾਂ ਦੀ ਇਸ ਵੀਡੀਓਜ਼ ਦੀ ਤੇ ਅਸੀਂ ਆਖਿਆ ਕਿ
ਹਾਂ।
Bhai Mehal Singh Chandigarh Wale,
ਹੂੰ
ਹਾਂ, Bhai Mehal Singh Chandigarh Wale, ਹਾਂਜੀ, ਕਾਫੀ ਬਹੁਤ ਜ਼ਿਆਦਾ ਇਹਨਾਂ ਦੀ ਰਿਕੁਐਸਟ ਸੀ
ਇਹਨਾਂ ਨੂੰ ਸੁਣਨ ਵਾਲੇ ਆ।
ਸੁਣਿਆ ਇਹਨਾਂ ਨੂੰ ਆਪਾਂ ਪਹਿਲੇ?
ਤੇ ਅਸੀਂ ਫਸਟ ਟਾਈਮ ਸੁਣਨ ਲੱਗੇ ਹਾਂ, ਮੈਂ ਨਹੀਂ ਅੱਗੇ ਸੁਣਿਆ।
ਮੇਰੇ ਖਿਆਲ 'ਚ ਮੈਂ ਵੀ ਫਸਟ ਟਾਈਮ ਸੁਣਨ ਵਾਲੀ ਆ।
ਹਮ,
ਫਸਟ ਟਾਈਮ ਸੁਣਨ ਲੱਗੇ ਆ ਇਹਨਾਂ ਦੇ ਇਸ਼ਰ ਟੀਵੀ ਦੀ ਇਹ ਆਪਣੇ ਕੋਲ ਵੀਡੀਓ ਅੱਜ ਦੀ।
ਹਮ,
ਚਲੋ ਫਿਰ।
ਆਪਾਂ ਪਹਿਲੇ ਵੀਡੀਓ ਵੇਖਦੇ ਹਾਂ, ਉਸ ਤੋਂ ਬਾਅਦ ਆਪਣੇ ਵਿਚਾਰ ਕਰਾਂਗੇ।
ਫਿਰ ਕਰਾਂਗੇ ਗੱਲਬਾਤ।
ਤੇਰੇ ਨੈਣ ਨਕਸ਼ਿ ਅੱਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ
ਧਾਰਮਿਕ ਹੈ ਨਾ?
ਕਿੰਨੀ ਸੋਹਣੀ ਆਵਾਜ਼ ਆ।
ਚਿੰਤਾ ਦੀ।
ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮੱਧਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਬਿਲਕੁਲ।
ਤੇਰੇ ਨੈਣ ਨਕਸ਼ਿ ਅੱਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ,
ਤੇਰੇ ਨਾਮ ਨਾਲ ਚੱਲਣ ਸਵਾਸ।
ਵਾਓ।
ਜੋ ਹੋਸ਼ ਭੁਲਾ ਦੇ ਚਿੰਤਾ ਦੀ।
ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮੱਧਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੂੰ ਯਾਦ ਰਹੇ ਤਾਂ ਜੀਣਾ, ਜੇ ਵਿਸਰੇ ਤਾਂ ਮਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰਾ ਦਿੰਦੀ ਮੈਂ ਸੌ ਸਾਗਰ ਤਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰਾ ਦਿੰਦੀ ਹੈ, ਮੈਂ ਸੌ ਸਾਗਰ ਤਰ ਜਾਂਦਾ ਹਾਂ।
ਜਦ ਬਣੀ ਮੁਹੱਬਤ ਚੱਲਦੀ ਹੈ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਧਰਤੀ ਤੋਂ ਧਰਤੀ ਤੋਂ ਅੰਬਰ ਤੋੜੀ, ਤੇਰਾ ਹੀ ਨੂਰ ਨਜ਼ਾਰਾ ਹੈ। ਫੁੱਲਾਂ ਦੀ ਕੈਦ ਸੁਗੰਧ ਭਰੀ, ਜਗ ਪ੍ਰੀਤਾਂ ਦਾ ਵਣਜ਼ਾਰਾ ਹੈ।
ਲੋੜਾਂ ਦੇ ਪੀੜੇ ਲੋਕੀ ਨੇ, ਨਿਤ ਆਉਣ ਸ਼ਿਕਾਇਤਾਂ ਪਾਸ ਤੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸੁਵਾਸ ਮੇਰੇ।
ਜੋ ਧੁੱਪ ਵਿੱਚ ਤਪ ਸੜ ਉੱਠਦਾ ਏ, ਜਦ ਵਾਹਿਗੁਰੂ ਆਖਾਂ ਠਰ ਜਾਂਦਾ, ਗਮ ਦੇ ਸਾਗਰ ਡੁੱਬਦਾ, ਗਮ ਦੇ ਸਾਗਰ ਡੁੱਬਦਾ, ਤੇਰਾ ਨਾਮ ਲਵਾਂ ਤਾਂ ਤਰ ਜਾਂਦਾ।
ਇਹ ਮਸਤਕ ਨੂਰ ਪਿਆਰਾ ਦਾ, ਸਭ ਪਾਪ ਕਰੋ ਜੀ ਨਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸੁਵਾਸ ਮੇਰੇ।
ਜੋ ਕੁਝ ਦੁਨੀਆ ਤੇ ਰਮ ਕਰਿਆ, ਇਸ ਸਭ ਵਿੱਚ ਤੇਰਾ ਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਇੱਕ ਤੇਰਾ ਹੀ ਪਰਵਾਸਾ ਹੈ, ਇੱਕ ਤੇਰਾ ਹੀ ਪਰਵਾਸਾ ਹੈ।
ਤੇ ਇੱਕ ਗਿਣ ਕੇ ਨਾ ਹੋਇ ਉੱਠਦਾ, ਮਨ ਬਹੁਤ ਵੱਡਾ ਪ੍ਰਕਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸੁਵਾਸ ਮੇਰੇ।
ਕੁਰਬਾਨ ਹਾਂ, ਕੁਰਬਾਨ ਹਾਂ ਤੇਰੇ ਨਾਮ ਵਿਟੋਂ, ਜੋ ਜਪਣ ਮੰਗਾ ਧੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜੀ ਨਾ, ਰੱਖ ਪਿਆ ਮੁਹੱਬਤ ਗੂੜੀ ਨੂੰ।
ਵਾਹ ਵਾਹ।
ਮੁਖ ਮੋੜੀ ਨਾ ਦਿਲ ਤੋੜੀ ਨਾ, ਰੱਖ ਪਿਆ ਮੁਹੱਬਤ ਗੂੜੀ ਨੂੰ।
ਲਿਖ ਲਿਖ ਕੇ ਪੈਕਾ ਗੋਂਦਾ ਰੂ, ਗੁਣ ਪਰ ਰੱਖੀ ਵਿੱਚ ਖਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ,
ਤੇਰੇ
ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਬਹੁਤ ਵਧੀਆ।
ਪ੍ਰੀਤ ਹੀ ਮੇਰਾ ਜੀਵਨ।
ਮੇਰਾ ਜੀਵਨ ਹੈ।
ਬਹੁਤ ਵਧੀਆ। ਵੈਸੇ ਇਹਨਾਂ ਨੇ ਕਸਮ ਨਾਲ ਇਹਨਾਂ ਦੀ
ਬਹੁਤ ਜ਼ਬਰਦਸਤ, ਬਹੁਤ
ਬਹੁਤ ਹੀ ਕਸਮ ਨਾਲ
ਵਾਇਸ ਵੀ।
ਆਵਾਜ਼ ਇੰਨੀ ਕੁ ਜ਼ਬਰਦਸਤ, ਦਿਲ ਨੂੰ ਇੰਜ ਛੂਹ ਰਹੀ ਸੀ
ਦਿਲ ਨੂੰ ਟੱਚ ਹੋ ਰਹੀ ਸੀ।
ਸਕੂਨ
ਆਵਾਜ਼ ਇਹਨਾਂ
ਅਸੀਂ ਇੰਝ ਨਹੀਂ,
ਮਿਲਿਆ ਨਾ ਥੋੜਾ ਜਿਹਾ, ਜਿਵੇਂ
ਦੀ, ਬਹੁਤ ਅੱਛਾ।
ਸਕੂਨ, ਮੈਂ ਵੀ ਆਹੀ ਕਹਿਣ ਲੱਗੀ ਸੀ ਕਿ ਸਕੂਨ ਮਿਲ ਰਿਹਾ ਸੀ ਹਨਾ
ਹਾਂ, ਸਕੂਨ ਮਿਲਿਆ। ਹਾਂ।
ਐਵੇਂ ਥੋੜਾ ਜਿਹਾ ਜਿਵੇਂ ਬਸ ਇਹ ਚੱਲਦਾ ਰਵੇ ਤੇ ਅੱਖਾਂ
ਸੁਣ ਕੇ।
ਹਾਂ, ਤੇ ਅਸੀਂ ਸੁਣਦੇ ਰਹੀਏ, ਅੱਖਾਂ ਬੰਦ ਹੋਵੇ ਤੇ ਬੰਦਾ ਸੁਣਦਾ ਰਹੇ।
ਬੰਦ ਕਰਕੇ ਬੰਦਾ ਸੁਣਦਾ ਰਵੇ।
ਬਹੁਤ ਅੱਛੀ ਆਵਾਜ਼ ਸੀ।
ਹਮ
ਬਿਲਕੁਲ ਜੀ ਬਿਲਕੁਲ, ਬਹੁਤ
ਹਮ,
ਫਸਟ ਟਾਈਮ ਹੀ
ਸੋਹਣਾ
ਹਾਂ, ਫਸਟ ਟਾਈਮ
ਆਪਾਂ ਇਹਨਾਂ ਨੂੰ ਦੇਖਿਆ,
ਤੇ ਬਹੁਤ ਸੋਹਣੇ
ਸੁਣਿਆ।
Bhai Mehal Singh.
ਲਾਈਨਾਂ ਬੋਲੀਆਂ।
ਬਹੁਤ ਅੱਛੀ ਰਿਕੁਐਸਟ ਭੇਜੀ ਤੁਸੀਂ ਸਾਨੂੰ, ਬਹੁਤ ਮਜ਼ਾ ਆਇਆ।
Bhai Mehal Singh Chandigarh Wale.
ਹਾਂ, ਚੰਡੀਗੜ੍ਹ ਵਾਲੇ।
Chandigarh ਵਾਲੇ, ਬਹੁਤ ਸੋਹਣੀ ਆਵਾਜ਼ ਤੇ ਬਹੁਤ ਇਹਨਾਂ ਨੇ ਨੀਅਤ ਦੇ ਨਾਲ ਤੇ
ਹਮ
ਹਾਂ,
ਜੋਸ਼ ਦੇ ਨਾਲ ਜਿਹੜਾ ਸਾਡੇ ਵਾਸਤੇ ਲੈ ਕੇ ਆਏ।
ਦਿਲੋਂ ਅੰਦਰੋਂ ਨਿਕਲ ਰਹੀ ਸੀ ਆਵਾਜ਼ ਇਹਨਾਂ ਦੀ।
ਹਾਂਜੀ, ਤੇ ਵਾਕਈ
ਕਿੰਨੀ ਸੰਗਤ ਬੈਠੀ ਸੀ ਨਾ,
ਹਾਂ।
ਹਾਂ ਸੰਗਤ ਸੁਣ ਰਹੀ ਸੀ।
ਸੁਣ ਰਹੀ ਸੀ ਔਰ ਅ, ਮਤਲਬ ਆਖਰ।
ਹਾਂ ਕਿ ਸਾਨੂੰ ਵਾਕਈ ਸਾਨੂੰ ਰੱਬ ਤੇ ਬਸ ਯਕੀਨ ਕਰਨਾ ਚਾਹੀਦਾ।
ਹਾਂ,
ਹਮ
ਸਾਨੂੰ ਕਿਸੇ ਦੇ ਅੱਗੇ ਨਹੀਂ ਹੈ। ਦੇਖੋ, ਅਸੀਂ ਅਗਰ ਕਿਸੇ ਦੇ ਅੱਗੇ ਵੀ ਹੱਥ ਫੈਲਾਵਾਂਗੇ ਨਾ ਤੇ ਲੋਕੀ ਸਾਡਾ ਮਜ਼ਾਕ ਬਣਾਉਣਗੇ, ਸਾਡੇ ਅਸੀਂ ਰੋਵਾਂਗੇ, ਲੋਕੀ ਮਜ਼ਾਕ ਬਣਾਉਣਗੇ, ਤੇ ਉਹ ਰੱਬ ਜਿਹੜਾ ਅਸੀਂ ਉਹਦੇ ਅੱਗੇ ਇੱਕ ਆਂਸੂ ਵੀ ਬਹਾ ਦੇਵਾਂਗੇ ਨਾ, ਤੇ ਉਹ ਰੱਬ ਸਾਡੀ ਜ਼ਿੰਦਗੀ ਨੂੰ ਸਵਾਰ ਦੇਗਾ।
ਕਿਸੇ ਨੇ ਸਾਡੀ ਪੂਰੀ ਨਹੀਂ ਕਰਨੀ। ਹਾਂ। ਹਾਂ।
ਅੱਜ ਨਾ ਮੈਂ ਇੱਕ ਛੋਟਾ ਜੀ ਇੱਕ ਅ, ਮਤਲਬ ਦਾਸਤਾਨ ਹੀ ਕਹਿ ਲਓ ਜਾਂ ਛੋਟੀ ਜਿਹੀ ਇੱਕ ਪੜ੍ਹ ਰਹੀ ਸੀ ਕਿ ਇੱਕ ਬੰਦਾ ਸੀ, ਉਹਨੇ ਆਪਣੇ ਨਾ ਬੇਟੇ ਨੂੰ ਬਿਠਾਇਆ ਕੰਧੇ ਤੇ ਔਰ ਦੋ ਬਿਲਡਿੰਗਸ ਦੇ ਦਰਮਿਆਨ ਨਾ ਇੱਕ ਲੰਬੀ ਰੱਸੀ ਤੇ ਉਹ ਆਰਾਮ ਨਾਲ ਚੱਲ ਰਿਹਾ ਸੀ। ਠੀਕ ਹੈ, ਆਪਣੇ ਬ- ਬੱਚੇ ਆਪਣੇ ਬੇਟੇ ਨੂੰ ਕੰਧੇ ਤੇ ਬਿਠਾ ਕੇ ਉਹ ਆਰਾਮ ਨਾਲ ਚੱਲ ਰਿਹਾ ਸੀ। ਲੋਕ ਦੇਖ ਰਹੇ ਸੀ, ਲੋਕਾਂ ਦੀ ਜਿਵੇਂ ਜਾ- ਜਾਨ ਮੁੱਠੀ ਚ ਆਈ ਹੋਈ ਸੀ ਕਿ ਹਾਏ ਹੁਣ ਗਿਰਿਆ ਤੇ ਹੁਣ ਗਿਰਿਆ। ਉਹ ਆਰਾਮ ਨਾਲ ਚਲਾ ਗਿਆ। ਉਹਨੇ ਆਪਣੇ ਬੱਚੇ ਨੂੰ ਉਤਾਰਿਆ। ਉਹਨੇ ਕਿਹਾ, ਤੁਹਾਨੂੰ ਕੀ ਲੱਗਦਾ ਕਿ ਮੈਂ ਹੁਣ ਦੁਬਾਰਾ ਚਲਾ ਜਾਵਾਂਗਾ ਉਸ ਰੱਸੀ ਤੋਂ? ਉਹਨਾਂ ਨੇ ਕਿਹਾ, ਹਾਂ, ਤੂੰ ਮੁੰਡੇ ਨੂੰ ਬਿਠਾ ਕੇ ਚਲਾ ਗਿਆ ਤੇ ਤੂੰ ਹੁਣ ਵੀ ਈਜ਼ੀਲੀ ਚਲਾ ਜਾਏਗਾ।
ਹਮ।
ਉਹਨਾਂ ਨੇ ਕਿਹਾ, ਅਗਰ ਤੁਹਾਨੂੰ ਮੇਰੇ ਤੇ ਇੰਨਾ ਯਕੀਨ ਹੈ, ਤੁਸੀਂ ਆਓ, ਮੇਰੇ ਇੱਕ ਜਣਾ ਕੋਈ ਕੰਧੇ ਤੇ ਬੈਠੇ, ਮੈਂ ਉਹਨੂੰ ਲੈ ਕੇ ਜਾਵਾਂ ਪਾਰ।
ਹਮ। ਹਮ।
ਹਮ,
ਕੋਈ ਵੀ ਨਹੀਂ ਬੈਠੇ।
ਹਮ।
ਕੋਈ ਵੀ ਬੈਠਾ।
ਉਹ ਕਹਿੰਦੇ ਇਹੀ ਤੇ ਭਰੋਸਾ ਔਰ ਯਕੀਨ 'ਚ ਫਰਕ ਆ।
ਹਾਂ
ਹਮ।
ਅਸ ਅਸੀਂ ਅੱਲਾ ਤੇ ਯਕੀਨ ਤੇ ਰੱਖਦੇ ਹਾਂ, ਲੇਕਿਨ ਅੱਲਾਹ ਤਾਲਾ ਤੇ ਭਰੋਸਾ ਨਹੀਂ ਰੱਖਦੇ
ਹਮ। ਹਮ।
ਹਾਂ,
ਕਿ ਉਹ ਸਾਨੂੰ ਥੰਮ ਲਏਗਾ, ਉਹ ਸਾਨੂੰ ਮੁਸ਼ਕਿਲ ਵਕਤ ਚੋਂ ਕੱਢ ਲਏਗਾ।
ਥਾਮ ਲਏਗਾ ਬਿਲਕੁਲ।
ਅਸੀਂ ਕਹਿੰਦੇ ਹਾਏ ਪਤਾ ਨਹੀਂ ਕੀ ਹੋ ਜਾਏਗਾ, ਹਾਏ ਕੀ ਹੋ ਜਾਏਗਾ।
ਹਮ।
ਅਸੀਂ ਰੱਬ ਤੇ ਭਰੋਸਾ ਨਹੀਂ ਰੱਖਦੇ।
ਕਹਿੰਦੇ ਅਸੀਂ ਅਸੀਂ ਕਹਿੰਦੇ ਨਾ ਸਾਨੂੰ ਕਿਸੇ ਚੀਜ਼ ਦੀ ਚਾਹ ਹੁੰਦੀ ਆ, ਅਸੀਂ ਕਹਿੰਦੇ ਕਿ ਉਹ ਹੋ ਜਾਵੇ, ਉਹ ਨਹੀਂ ਹੁੰਦੀ ਤੇ ਅਸੀਂ ਕਹਿੰਦੇ ਨਹੀਂ, ਅਸੀਂ ਸਾਡਾ ਜਿਹੜਾ ਅਸੀਂ ਮਾਯੂਸ ਜਿਹੇ ਹੋ ਜਾਂਦੇ ਹਾਂ, ਲੇਕਿਨ ਮਾਯੂਸ ਨਹੀਂ ਹੋਣਾ ਚਾਹੀਦਾ।
ਹਮ ਨਹੀਂ ਹੋਣਾ ਚਾਹੀਦਾ।
ਰੱਬ ਨੇ ਉਸ ਬਿਹਤਰ ਤੋਂ ਵੀ ਬਿਹਤਰੀਨ ਤੁਹਾਡੇ ਵਾਸਤੇ ਸੋਚ ਕੇ
ਬਿਲਕੁਲ।
ਸੋਚਿਆ
ਰੱਖਿਆ
ਭਰੋਸਾ ਰੱਖੋ ਆਪਣੇ
ਹੁੰਦਾ, ਹਾਂ।
ਹੁੰਦਾ ਹੈ।
ਰੱਬ ਤੇ। ਉਹ ਜਿਹਨੇ
ਹਾਂਜੀ।
ਹਮ।
ਤੁਹਾਨੂੰ ਪੈਦਾ ਕੀਤਾ, ਉਹਨੇ ਹੀ ਤੁਹਾਨੂੰ ਪਾਲਣਾ, ਉਹਨੇ ਹੀ ਤੁਹਾਡੇ ਵਾਸਤੇ ਬਹੁਤ ਆਸਾਨੀਆਂ ਪੈਦਾ ਕੀਤੀਆਂ ਹੋਈਆਂ।
ਉਹਨੇ ਤੁਹਾਡੇ ਵਾਸਤੇ ਬਹੁਤ ਬਿਹਤਰੀਨ ਸੋਚਿਆ ਆ। ਅਸੀਂ ਬਿਹਤਰ ਚਾਹੁੰਦੇ ਹਾਂ, ਪਰ ਸਾਡਾ ਰੱਬ ਸਾਡੇ ਵਾਸਤੇ ਬਿਹਤਰੀਨ ਚਾਹੁੰਦਾ ਹੈ।
ਅੱਛਾ, ਮਾਂ ਵੀ ਤੇ ਐਵੇਂ ਕਰਦੀ ਹੈ ਨਾ, ਬੱਚਾ ਕੋਈ ਚੀਜ਼ ਨਾ ਉਹਦੇ ਵਾਸਤੇ ਨੁਕਸਾਨਦੇਹ ਹੋਵੇ ਤੇ ਉਹਨੂੰ ਰੋਕਦੀ ਆ।
ਹਮ। ਹਮ।
ਬੱਚੇ ਨੂੰ ਵਕਤੀ ਤੌਰ ਤੇ ਲੱਗ ਰਿਹਾ ਹੁੰਦਾ ਹੈ ਕਿ ਮੇਰੀ ਮੰਮਾ ਨੇ ਮੈਨੂੰ ਆਹ ਚੀਜ਼ ਨਹੀਂ ਦਿੱਤੀ ਜਾਂ ਉਹ ਰੋਂਦਾ ਹੈ, ਐਵੇਂ ਸਾਡੇ ਨਾਲ ਹੁੰਦਾ ਹੈ।
ਲੇਕਿਨ
ਸਾਨੂੰ ਸਾਡੇ ਵਾਸਤੇ ਜਿਹੜੀ ਚੀਜ਼ ਨੁਕਸਾਨਦੇਹ ਹੁੰਦੀ ਹੈ, ਸਾਡਾ ਰੱਬ ਸਾਡੇ ਤੋਂ ਉਹ ਦੂਰ ਕਰ ਦਿੰਦਾ ਹੈ।
ਬਿਲਕੁਲ ਇਸ ਤਰ੍ਹਾਂ ਹੀ। ਬਾਕੀ ਬਹੁਤ ਵਧੀਆ ਲੱਗਿਆ, ਬਹੁਤ ਮਿੱਠਾ ਤੇ ਬਹੁਤ ਸੋਹਣਾ ਲੱਗਿਆ, ਸਕੂਨ ਮਿਲਿਆ।
ਬਹੁਤ ਵਧੀਆ, ਹਾਂ, ਸਕੂਨ ਆਇਆ, ਹਾਂ।
ਇਹੋ ਜਿਹੀਆਂ ਰਿਕੁਐਸਟਾਂ ਹੋਰ ਵੀ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਸੁਣੀਏ ਤੇ ਸਾਨੂੰ ਇਸ ਤਰ੍ਹਾਂ ਹੀ ਜਿਹੜਾ ਵਧੀਆ ਲੱਗੇ।
ਬਿਲਕੁਲ।
ਤੇ ਬਾਕੀ ਜੀ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਮਿਲਦੇ ਆ ਜੀ ਨੈਕਸਟ ਵੀਡੀਓ 'ਚ।
ਰੱਬ ਸਭ ਨੂੰ
ਨੈਕਸਟ ਵੀਡੀਓ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ ਚ ਰੱਖੇ।